ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਜਸਵੀਰ ਸਿੰਘ ਘਨੌਲੀ। ਇਹ ਆਪਣੇ ਅੱਜ ਅਸੀਂ ਮਕੌੜੀ ਕਲਾਂ ਪਹੁੰਚੇ ਆ, ਮਕੌੜੀ ਪਿੰਡ 'ਚ, ਅਤੇ ਉੱਥੇ ਦੇਖੋ ਇੱਕ ਆਪਣੇ ਜੱਟ ਜ਼ਿਮੀਂਦਾਰ ਭਰਾ ਨੇ ਆਪਣੇ ਘੁਲਾੜੀ ਲਾਈ ਆ, ਘਰ ਆ ਉਹਦਾ ਦੇਖੋ ਸਾਰਾ, ਅਤੇ ਉਹਨਾਂ ਨੇ ਇਹ ਆਪਣੀ ਇੱਥੇ ਘਰ ਵਿੱਚ ਘੁਲਾੜੀ ਲਾਈ ਵੀ। ਦੇਖੋ ਆਹ ਗੰਨਾ ਪੀੜ ਕੇ ਗੁੜ, ਸ਼ੁੱਧ ਗੁੜ, ਔਰਗੈਨਿਕ ਗੁੜ ਤਿਆਰ ਕਰਦੇ ਨੇ। ਆਓ ਇਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਅਤੇ ਕਿਉਂਕਿ ਅੱਜ ਕੱਲ੍ਹ ਨਕਲੀ ਗੁੜ ਦਾ ਪਸਾਰਾ ਬਹੁਤ ਵੱਧ ਗਿਆ ਹੈ, ਅਤੇ ਜਿੱਥੇ ਉਹ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ, ਉੱਥੇ ਹੀ ਨਕਲੀ ਗੁੜ ਖਾਣ ਨਾਲ ਬਹੁਤ ਬਹੁਤ ਨੁਕਸਾਨ ਹੋ ਰਹੇ ਨੇ। ਅਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਅਤੇ ਕਿਵੇਂ ਇਹ ਗੁੜ ਤਿਆਰ ਕਰਦੇ ਨੇ ਅਤੇ ਕਿੱਥੋਂ ਇਹ ਸਾਰਾ ਕੁਛ ਗੰਨਾ ਲਿਆਉਂਦੇ, ਕਿ ਆਪ ਬੀਜਦੇ, ਕਿ ਕੀ ਕੀ ਕਰਦੇ ਨੇ। ਆਓ ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਜੀ। ਇਹ ਜੀ ਆਪਣਾ ਇਹ ਲੱਗੇ ਨੇ ਭਾਈ ਸਾਹਿਬ, ਇਹ ਦੇਖੋ ਜੀ ਅੰਕਲ ਜੀ ਇਹ ਗੁੜ ਤਿਆਰ ਕਰ ਰਹੇ ਆ, ਅਤੇ ਨਾਲ ਦੀ ਨਾਲ ਕਹਿੰਦੇ ਬੱਤ ਆਊਗਾ ਤਾਂ ਇਹ ਤਿਆਰ ਹੋਊਗਾ ਜੀ। ਮਤਲਬ ਉਹ ਗੰਨਿਆਂ ਦਾ ਛਿਲਕਾ, ਉਹਦੇ ਨਾਲ ਹੀ ਅੱਗ ਇਹਨਾਂ ਨਾਲ ਇਹ ਮਚਾਈ ਵੀ ਆ, ਲਵਾਲੀ ਵੀ ਆ। ਅਤੇ ਆਹ ਦੇਖੋ ਇਹਨਾਂ ਨੇ ਇੱਕ ਸਿਸਟਮ ਬਹੁਤ ਵਧੀਆ ਕਰਿਆ ਵਾ ਜੀ, ਇੱਥੇ ਦੋ ਹੀ ਬੰਦੇ ਕੰਮ ਕਰ ਸਕਦੇ ਦੇਖੋ ਆ, ਕਿਉਂਕਿ ਅੱਗੇ ਛੇ ਛੇ ਬੰਦੇ, ਪੁਰਾਣੇ ਜ਼ਮਾਨੇ ਵਿੱਚ ਛੇ ਛੇ ਅੱਠ ਅੱਠ ਬੰਦੇ ਲੱਗਦੇ ਤੇ। ਅਤੇ ਇਹਨਾਂ ਨੇ ਇੱਕ ਹੈਂਡਲ ਨਾਲ ਕੜਾਹਾ ਦੇਖੋ ਇੱਧਰ ਨੂੰ ਘੁਮਾ ਕੇ ਰੱਸੇ ਨਾਲ ਇੱਧਰ ਨੂੰ ਪਲਟਾ ਕੇ ਇੱਧਰ ਜਿਹੜੇ ਲੱਕੜੀ ਟਰੇਅ ਬਣਾਈ ਵੀ ਆ ਉਹਦੇ ਵਿੱਚ ਪਾ ਸਕਦੇ ਆ। ਅਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਆ ਅਤੇ ਇਹ ਅੱਜ ਗੁੜ ਦੀ, ਅੱਜ ਦੇ ਸਮੇਂ 'ਚ ਗੁੜ ਦੀ ਕਿੰਨੀ ਕੁ ਮੰਗ ਆ, ਕਿਉਂਕਿ ਪੁਰਾਤਨ ਸਮੇਂ ਵਿੱਚ ਤਾਂ ਗੁੜ ਹੀ ਆਪਣਾ ਚਾਹਾਂ ਲਈ, ਹੋਰ ਆਪਣਾ ਹੋਰ ਕੰਮ ਕਰਨ ਲਈ ਗੁੜ ਹੀ ਵਰਤਿਆ ਜਾਂਦਾ ਸੀ। ਅਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਕਿਆ ਨਾਮ ਹੈ ਤੁਹਾਡਾ ਜੀ?
ਹਰਭਜਨ ਸਿੰਘ ਜੀ।
ਹਰਭਜਨ ਸਿੰਘ, ਪਿੰਡ ਮਕੌੜੀ ਹੈ ਜੀ।
ਹਾਂ ਜੀ।
ਕਿਆ ਕਹਿਣਾ ਚਾਹੋਗੇ ਜੀ, ਇਹ ਆਪਣਾ ਗੁੜ ਤਿਆਰ ਕਰਦੇ ਆ, ਪੁਰਾਤਨ ਜ਼ਮਾਨੇ ਵਿੱਚ ਪਹਿਲਾਂ ਗੁੜ ਹੀ ਵਰਤਿਆ ਜਾਂਦਾ ਸੀ ਤੇ
ਗੁੜ ਹੁਣ ਡਾਕਟਰ ਵੀ ਦੱਸਦੇ ਜੀ, ਚਾਹ ਵੀ ਗੁੜ ਦੀ ਪੀਓ।
ਅੱਛਾ ਜੀ।
ਹਾਂ, ਇਹ ਸਿਹਤ ਵਾਸਤੇ ਵਧੀਆ ਚੀਜ਼ ਹੈ ਜੀ ਇਹ।
ਅੱਛਾ, ਤਾਂ ਤੁਸੀਂ ਇਹ ਕੰਮ ਬੰਦ ਕਰਿਆ ਉਹਦਾ, ਕਦੋਂ ਸ਼ੁਰੂ ਕਰਿਆ ਕੰਮ ਤੁਸੀਂ ਇਹ?
ਇਹ ਅਸੀਂ 3 ਸਾਲ ਹੋ ਗਏ ਜੀ ਸ਼ੁਰੂ ਕਰੇ ਨੂੰ।
3 ਸਾਲ ਹੋ ਗਏ ਜੀ।
ਹਾਂ ਜੀ, ਪਹਿਲਾਂ ਬਜ਼ੁਰਗ ਚਲਾਉਂਦੇ ਤੇ ਜੀ।
ਅੱਛਾ ਜੀ।
ਹੁਣ ਬਜ਼ੁਰਗਾਂ ਦੇ ਬਾਅਦ ਫਿਰ ਸਮਾਨ ਬੰਦ ਕਰਤਾ ਜੀ, ਵੇਚਤਾ ਤਾ ਸਾਰਾ ਕੁਛ।
ਬੰਦ ਕਰਤਾ ਤਾ? ਅੱਛਾ ਜੀ, ਫਿਰ ਮੁੜ ਉਜਾਗਰ ਕਰਿਆ ਇਹਨੂੰ?
ਦੁਬਾਰਾ ਕਰਿਆ ਜੀ ਸਾਰਾ ਕੁਛ।
ਅੱਛਾ ਜੀ, ਕਿਆ ਹਾਲਾਤ ਦੇਖ ਕੇ ਵੀ ਗੁੜ ਦੀ ਡਿਮਾਂਡ ਵੱਧ ਗਈ?
ਹਾਂ ਜੀ, ਹਾਂ ਜੀ।
ਕਿਉਂਕਿ ਮੈਂ ਦੇਖਦਾ ਹੁੰਦਾ ਹਾਂ।
ਬਿਮਾਰੀਆਂ ਦਾ ਹਾਲ ਦੇਖ ਕੇ ਜੀ ਗੁੜ ਦਾ। ਅੱਛਾ। ਸਭ ਦੀ ਮੰਗ ਆ ਜੀ ਗੁੜ ਦੀ।
ਅੱਛਾ ਜੀ।
ਸ਼ੁੱਧ ਚੀਜ਼ ਆ।
ਅੱਛਾ ਜੀ।
ਕੋਈ ਉਹ ਨਹੀਂ ਹੈ।
ਅੱਛਾ ਜੀ।
ਰੇਹ ਨਹੀਂ ਪਾਉਂਦੇ ਅਸੀਂ ਗੰਨੇ 'ਚ।
ਔਰਗੈਨਿਕ ਹੈ ਇਹ?
ਹਾਂ ਜੀ, ਯੂਰੀਆ ਜਮਾਂ ਹੀ ਨਹੀਂ ਪਾਇਆ।
ਇਹ ਯਾਨੀ ਦੇਸੀ ਰੇਹ ਨਾਲ ਤਿਆਰ ਕਰ ਰਹੇ ਸਾਰਾ?
ਦੇਸੀ ਰੇਹ ਨਾਲ।
ਆਪਣੇ ਕਿੰਨੇ ਕਿੱਲੇ ਆਪਣੇ ਜਿਹਦੇ 'ਚ ਗੁੜ ਗੰਨਾ ਲਾਉਂਦੇ, ਗੰਨੇ ਦੀ ਪੈਦਾਵਾਰ?
1 ਕਿੱਲਾ ਜੀ।
1 ਕਿੱਲਾ ਹੈ।
ਹਾਂ ਜੀ।
ਬਾਕੀ ਵੀ ਕਣਕ ਬੀਜਦੇ ਆ?
ਬਾਕੀ ਕਣਕ।
ਠੀਕ ਹੈ ਜੀ।
ਲਾਉਂਦੇ ਕਣਕ।
ਤੁਹਾਡਾ ਜੱਦੀ ਕਾਰੋਬਾਰ ਇਹੀ ਆ?
ਹਾਂ ਜੀ, ਹਾਂ ਜੀ।
ਕਿ ਹੋਰ ਵੀ ਕੰਮ ਕਾਰ ਕਰਦੇ ਨੇ?
ਇਹੀ ਹੈ ਜੀ ਖੇਤੀ ਹੈ।
ਖੇਤੀਬਾੜੀ ਕੰਮ ਕਰਦੇ। ਗੁੜ ਕਿੰਨਾ ਅੱਛਾ ਜੀ, ਕਿੰਨਾ ਗੁੜ ਤਿਆਰ ਕਰ ਦਿੰਦੇ ਜੀ ਇੱਕ ਦਿਨ 'ਚ ਤੁਸੀਂ?
ਬੁੜੇ ਕਰਦੇ ਸੀ ਬਜ਼ੁਰਗ। ਇੱਕ ਦਿਨ 'ਚ ਹੋ ਜਾਂਦਾ।
ਕਿੰਨੇ ਕੁ ਬੱਤਾਂ ਲੱਗ ਜਾਂਦੀਆਂ ਤੁਹਾਡੀਆਂ? ਕਿੰਨੇ?
ਪੰਜ, ਛੇ, ਛੇ, ਸੱਤ ਬੱਤਾਂ ਮੰਨੋ ਜੀ।
ਸੱਤ ਬੱਤਾਂ 'ਚ ਕਿੰਨਾ ਕੁ ਗੁੜ ਹੋ ਜਾਂਦਾ ਤੁਹਾਡੇ ਹਿਸਾਬ ਨਾਲ, ਅਪਰੋਕਸੀਮੇਟਲੀ ਕਿੰਨਾ ਕੁ?
ਲਾ ਲਓ ਜੀ, ਇੱਕ 25 ਕਿੱਲੋ ਦੀ ਬੱਤ, 25-26 ਕਿੱਲੋ ਦੀ।
25-26 ਕਿਲੋ ਗੁੜ ਤਿਆਰ ਕਰ ਦਿੰਦੇ ਆ। ਹਾਂ। ਇਹਦੇ ਲਈ ਤੁਹਾਨੂੰ ਮਿਹਨਤ, ਮੁਸ਼ੱਕਤ ਤਾਂ ਬਹੁਤ ਕਰਨੀ ਪੈ ਰਹੀ ਆ।
ਹਾਂ ਜੀ, ਮਿਹਨਤ ਤਾਂ ਹੈ ਜੀ ਬਹੁਤ।
ਇਹ ਦੇਖੋ, ਕੋਈ ਨਾਲ ਨਾਲ ਕੰਮ ਵੀ ਕਰੀ ਹੋ ਤੁਸੀਂ। ਤੇ ਇਹ ਦੇਖੋ ਜੀ, ਆਹ ਦੇਖੋ ਬੱਤ।
ਦੇਖੋ ਜੀ, ਇਹ ਪਾ ਰਹੇ ਨੇ ਇਹਨਾਂ ਦੇ। ਇਹ ਤੇਲ ਪਾਇਆ ਜੀ?
ਹਾਂ ਜੀ, ਤੇਲ ਪਾਉਣਾ ਪੈਂਦਾ ਜੀ।
ਅੱਛਾ ਜੀ, ਨਾਲ ਦੀ ਨਾਲ ਹੈ। ਤੇ ਇਹ ਦੇਖੋ ਜੀ, ਨਾਲ ਦੀ ਨਾਲ ਆਪਣੇ ਕੰਮ ਕਰਦੇ ਆ ਭਾਈ ਸਾਹਿਬ।
ਥੋੜ੍ਹੀ ਮਾੜੀ ਜੀ।
ਤੇ ਇਹ ਆਪਾਂ ਹੁਣ ਜਦ ਵੱਤ ਜਾਣੀ, ਫਿਰ ਨਾਲ ਉਤਾਰ ਲੈਣਾ ਆਪਾਂ ਨਾ।
ਹਾਂ ਜੀ, ਬਸ ਤਿਆਰ ਕਰਕੇ।
ਤਿਆਰ ਹੈ ਹੁਣ, ਤਿਆਰ ਹੋਣ ਲੱਗਿਆ ਬਸ?
ਤਿਆਰ ਹੋਈ, ਤਿਆਰੀ ਪਰ ਹੈ ਜੀ।
ਅੱਛਾ ਜੀ, ਆਹ ਦੇਖੋ ਜੀ, ਇਹ ਆਪਣੇ ਵੀਰ, ਛੋਟੇ ਵੀਰ ਆਪਣੇ ਇਹ ਨਾਲ ਇਹ ਚਲਾ ਰਹੇ ਨੇ। ਬਾਪ ਪੁੱਤ ਵਧੀਆ ਕੰਮ ਕਰ ਰਹੇ ਨੇ, ਕਿਉਂਕਿ ਆਪਣੇ ਪੰਜਾਬੀਆਂ ਨੂੰ ਸਪੋਰਟ ਕਰੋ, ਪੰਜਾਬੀਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ।
ਕੋਈ ਨਹੀਂ, ਕਦੇ ਨਹੀਂ ਕੋਈ ਲੇਟ ਹੋ ਜਾਂਦਾ।
ਪੰਜਾਬੀਆਂ ਦੀ ਸਪੋਰਟ ਕਰੋ, ਕਿਉਂਕਿ ਪੰਜਾਬ ਵਿੱਚ ਰਹਿ ਕੇ ਪੰਜਾਬੀ ਕੰਮ ਕਰਨ ਵਧੀਆ ਲੱਗਦਾ ਹੈ। ਠੀਕ ਹੈ ਜੀ। ਤੇ ਆਪ ਹੀ ਸਾਰਾ ਗੰਨਾ ਕਹਿੰਦੇ ਇਹ।
ਲਾਲ ਨਹੀਂ ਹੁੰਦੀ ਨਾਲੇ ਕਹਿੰਦੇ ਹੁਣ ਹੋਈ ਨਹੀਂ ਲਾਲ।
ਇਹ ਗੰਨਾ ਤੁਸੀਂ ਆਪ ਹੀ ਇਹ ਭਈਆਂ ਦੇ ਕਰ ਦਿੰਦੇ ਕਿ ਆਪ ਕਰਾਉਂਦੇ, ਖੁਦ ਕੰਮ ਕਰਦੇ ਆ?
ਆਪ ਘੜਦੇ ਆ ਜੀ, ਇੱਕ ਬੰਦਾ ਦਿਹਾੜੀ ਪਰ ਰੱਖ।
ਅੱਛਾ, ਆਪ ਜਿਹੜੇ ਲਾ ਕੇ ਆਪ ਸਾਰਾ ਕੰਮ ਕਰਦੇ ਆ ਨਾ?
ਸਾਰਾ ਕੰਮ ਹੱਥੀਂ ਆਪ ਕਰਦੇ ਜੀ ਕੰਮ।
ਅੱਛਾ ਜੀ, ਚਲੋ ਆਹ ਦੇਖੋ ਜੀ, ਇੱਦਾਂ ਗੁੜ ਤਿਆਰ ਹੁੰਦਾ, ਨਾਲੇ ਸ਼ੁੱਧ ਔਰਗੈਨਿਕ ਗੁੜ ਆ ਇਹ। ਇਹ ਨਹੀਂ ਹੈਗਾ ਕੋਈ ਮਿਲਾਵਟ ਹੈ ਇਹਦੇ 'ਚ ਕੋਈ, ਠੀਕ ਆ, ਮਿਲਾਵਟ ਨਹੀਂ ਕੋਈ। ਕਹਿੰਦੇ ਅਸੀਂ ਦੇਸੀ ਖਾਦ ਦੀ ਵਰਤੋਂ ਕਰਦੇ ਆ। 1 ਕਿੱਲਾ ਲਾਉਂਦੇ ਆ ਤੇ 25-26 ਕਿੱਲੋ ਗੁੜ ਤਿਆਰ ਕਰ ਦਿੰਦੇ ਨੇ। ਤੇ ਇਹਨਾਂ ਦਾ ਪਿੰਡ ਮਕੌੜੀ ਕਲਾਂ, ਤੇ ਜਿੱਥੇ ਆਪਣੀ ਸਿੰਘ ਸ਼ਹੀਦਾਂ ਦਾ ਮਕੌੜੀ ਕਲਾਂ, ਉੱਥੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ, ਉਹਦੇ ਨਾਲ ਹੀ ਆਪਾਂ ਦੇਖੋ ਜੀ, ਆਹ ਹੋ ਗਿਆ। ਇਹ ਤਿਆਰ ਕਰ ਰਹੇ ਗੁੜ ਜੀ। ਬਹੁਤ ਵਧੀਆ ਲੱਗਦਾ ਜੀ ਜਦੋਂ ਆਪਣਾ ਕੋਈ ਪੰਜਾਬੀ ਨੌਜਵਾਨ ਵੀਰ ਜਾਂ ਪੰਜਾਬੀ ਭਰਾ ਕੋਈ ਕੰਮ ਕਰਦਾ। ਤੇ ਆਹ ਦੇਖੋ, ਸਾਰਾ ਸਿਸਟਮ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਆਹ ਦੇਖੋ, ਇਹਨਾਂ ਨੇ ਹੈਂਡਲ ਨਾਲ ਇਹ ਕੜਾਹਾ ਪਲਟਾ ਕੇ ਆਹ ਟਰੇ ਤੇ ਪਾਇਆ ਜਾ ਸਕਦਾ।
ਖਵਾਸਪੁਰੇ ਕੋਲ। ਹਾਂ। ਉਹ ਕਿਵੇਂ ਹੈਗਾ? ਕਿਆ ਹਿਸਾਬ ਕਿਤਾਬ ਉਹਨਾਂ ਦਾ?
ਉਹ ਮਸ਼ੀਨੀ ਯਾਰ।
ਉਹ ਮਸ਼ੀਨੀ ਆ ਬਾਈ ਸਾਰਾ।
ਅੱਛਾ।
ਮੈਂ ਨਾ ਝੋਕ ਝੂਕ ਜਿੱਕਣਾ ਟਰੈਕਟਰ ਨਾਲ ਪਾਇਆ ਆਪਣੇ ਗਿੱਲਾ, ਨਾਲ ਦੇ ਨਾਲ ਸੁੱਕੀ ਜਾਂਦਾ। ਅੱਛਾ। ਜਦੇ ਫੂਕੀ ਜਾਂਦੇ ਉਹ ਨਾਲ ਦੀ ਨਾਲ, ਇੱਧਰ ਉਹ ਧੱਕੜ ਨਿਕਲੀ ਜਾਂਦਾ, ਇਹਦਾ ਫੂਕ ਹੋਈ ਜਾਂਦਾ। ਕਿਆ ਕਹਿੰਦੀ ਆ?
ਥੋੜ੍ਹੀ ਘੱਟ ਬਣੀ।
ਜੀ, ਇਹ ਵੀਰ ਦੇਖੋ, ਆਹ ਦੇਖੋ, ਨਾਲ ਦੀ ਨਾਲ ਉਹ ਹੈਂਡਲ ਮਾਰੀ ਜਾਂਦੇ ਆ। ਦੇਖੋ, ਆਹ ਹੋ ਗਿਆ ਗੁੜ ਤਿਆਰ। ਸਮਝ ਲਓ ਇੱਕ ਟਰੇ 'ਚ ਪਾ ਤਾ ਉਹਨਾਂ ਨੇ। ਤੇ ਇਹ ਇਹਨਾਂ ਨੇ ਦੇਖੋ ਕਿੰਨਾ ਵਧੀਆ ਜੁਗਾੜ ਲਾਇਆ ਵਾ। ਕੜਾਹਾ ਦੇਖੋ ਰੱਸੇ ਥਰੂ, ਹੈ ਨਾ, ਚੱਕਦਾ ਦੇਖੋ ਸਾਰਾ, ਬਹੁਤ ਮਿਹਨਤ ਆ। ਤੇ ਸ਼ੁੱਧ ਗੁੜ ਆ ਨਾਲੇ, ਕਿਉਂਕਿ ਔਰਗੈਨਿਕ ਯਾਨੀ ਗੁੜ ਆ, ਕੋਈ ਮਿਲਾਵਟ ਨਹੀਂ। ਤੇ ਆਹ ਦੇਖੋ, ਬਹੁਤ ਮਿਹਨਤ ਆ। ਤੇ ਇਹ ਵੀਰ ਲੱਗੇ ਨੇ ਆਪਣੇ ਮਕੌੜੀ ਤੋਂ। ਤੇ ਆਹ ਦੇਖੋ ਜੀ, ਇੱਦਾਂ ਤਿਆਰ ਹੋ ਰਿਹਾ ਗੁੜ। ਤੇ ਬਾਕੀ ਕਿਉਂਕਿ ਡਾਕਟਰਾਂ ਨੇ ਕਿਹਾ ਵੀ ਜਿਹੜੀ ਚੀਨੀ ਆ ਜਾਨਲੇਵਾ, ਕੈਮੀਕਲ ਪੈਂਦਾ, ਤਾਂ ਆਉਣ ਵਾਲਾ ਸਮਾਂ ਅਸੀਂ ਸ਼ੁੱਧ ਚੀਜ਼ਾਂ ਵਰਤੋ। ਜੇਕਰ ਆਪਣੀ ਲੰਬੀ ਲੌਂਗ ਲਾਈਫ ਜਿਊਣਾ ਤਾਂ ਸ਼ੁੱਧ ਚੀਜ਼ਾਂ ਦਾ ਪ੍ਰਯੋਗ ਕਰੋ। ਜਿੱਕਣ ਚੀਨੀ ਹੱਡੀਆਂ ਨੂੰ ਖਾਰਦੀ ਹੈ ਨਾ, ਗੁੜ ਹਮੇਸ਼ਾ ਹੀ ਲਾਭਕਾਰੀ ਆ। ਰੋਟੀ ਬਾਅਦ ਇੱਕ ਡਲੀ ਖਾ ਲਓ ਥੋੜ੍ਹੀ ਜਿਹੀ, ਉਹ ਤੁਹਾਡੀ ਹਾਜ਼ਮਾ ਸਾਰਾ ਕਰ ਦਿੰਦੀ ਆ ਗੁੜ। ਅਤੇ ਇਸ ਕਰਕੇ ਅੱਗੇ ਗੁੜ ਹੀ ਵਰਤੋਂ ਵਿੱਚ ਲਿਆਇਆ ਜਾਂਦਾ ਤਾ, ਅਤੇ ਮਾਡਰਨ ਸਮੇਂ ਦੇ ਹਾਲਾਤਾਂ ਨੇ ਇਹ ਚੀਨੀ ਫਿਰ ਬਾਅਦ 'ਚ ਗੁੜ ਤੋਂ ਹੀ ਤਿਆਰ ਹੋਇਆ ਕਰਦੀ ਸੀ। ਪਰ ਹੁਣ ਇਹ ਜੋ ਮੁੜ ਹੁਣ ਡਾਕਟਰਾਂ ਦਾ ਕਹਿਣਾ ਹੈ ਕਿ ਇਹ ਚੀਨੀ ਜਾਨਲੇਵਾ ਹੈ, ਖਤਰਨਾਕ ਹੈ, ਕੈਮੀਕਲ ਪੈਂਦੇ ਨੇ, ਅਤੇ ਉਹਦੇ ਇਸ ਕਰਕੇ ਇਹ ਗੁੜ ਜਿਹੜਾ ਸ਼ੁੱਧ ਗੁੜ ਆ, ਗੁੜ ਵੀ ਸ਼ੁੱਧ ਹੋਵੇ, ਪਰ ਇਹ ਨਹੀਂ ਹੈਗਾ ਵੀ ਗੁੜ ਤੁਸੀਂ ਮਿਲਾਵਟੀ ਹੋਵੇ, ਉਹ ਫਿਰ ਚੀਨੀ ਨਾਲੋਂ ਵੀ ਜ਼ਿਆਦਾ ਖਤਰਨਾਕ ਆ। ਇਸ ਕਰਕੇ ਆਹ ਦੇਖੋ, ਇਹਨਾਂ ਦਾ ਗੁੜ ਇਹ ਸ਼ੁੱਧ ਤਿਆਰ ਕਰ ਰਹੇ ਨੇ ਅਤੇ ਇਹ ਬਾਪ ਪੁੱਤ ਦੇ ਇਹਨਾਂ ਨਾਲ ਗੱਲਬਾਤ ਵੀ ਤੁਹਾਨੂੰ ਕਰਾਂਗੇ, ਕੰਮ ਦਾ ਸਮੇਂ ਵਾਲਾ, ਅਤੇ ਕਿਆ ਕਹਿੰਦੇ ਨੇ ਉਹ। ਪਾਣੀ ਪਾਤਾ ਇਹਨਾਂ ਨੇ, ਕਹਿੰਦੇ ਲਾਸਟ ਵਕਤ ਤਾਂ ਇਹ ਬਸ ਦੇਖੋ ਨਾ, ਆਹ ਤਿਆਰ ਇੱਦਾਂ ਹੋਣਾ, ਕਿਵੇਂ ਗੁੜ ਤਿਆਰ ਹੁੰਦਾ ਦੇਖੋ ਹੁਣ।
ਪਾ ਦੇਵਾਂ ਵਿੱਚ?
ਦੇਖੋ ਇਹ।
ਉਹ ਤਾਂ ਨਹੀਂ ਬਣਾ।
ਮੱਖੀਆਂ ਬਹੁਤ ਲੱਗੀਆਂ ਹੁਣ।
ਆਹ ਦੇਖੋ ਜੀ, ਆਹ ਹੁੰਦਾ ਗੁੜ ਤਿਆਰ ਇੱਦਾਂ, ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਤਾਂ ਵੈਸੇ ਅਸੀਂ ਦੇਖਿਆ ਨਹੀਂ ਗੁੜ ਤਿਆਰ ਹੁੰਦਾ। ਸਾਡੇ ਸੋਝੀ ਤੋਂ ਪਹਿਲਾਂ ਜਿਹੜੇ ਕਿ ਜ਼ਿਮੀਂਦਾਰ ਭਰਾ ਜਾਂ ਕਿਸਾਨ ਭਰਾ ਗੁੜ ਤਿਆਰ ਕਰਦੇ ਹੁੰਦੇ ਸੀ, ਇੱਦਾਂ ਕਰਦੇ ਹੁੰਦੇ ਸੀ। ਅਤੇ ਇਹ ਵਧੀਆ, ਅਸੀਂ ਅਜੋਕੇ ਸਮੇਂ ਵਿੱਚ ਮੁੜ ਪੁਰਾਤਨ ਚੀਜ਼ਾਂ ਨੂੰ ਦੇਖ ਰਹੇ ਹਾਂ ਕਿਵੇਂ ਗੁੜ ਤਿਆਰ ਹੁੰਦਾ। ਅਤੇ ਆਹ ਦੇਖੋ ਕਿੰਨੀ ਵਧੀਆ ਸਮੈਲ ਆ ਇਹਦੀ, ਅਤੇ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ। ਹੁੰਦਾ ਜੀ।
ਇਹ ਚੀੜਾ ਰਹਿਣ ਦੇ ਜੀ, ਨਾ ਚੰਡੀ ਇਹਨੂੰ।
ਜੇ ਮੈਂ ਠੰਡਾ ਹੋ ਗਿਆ ਫਿਰ ਜੰਮ ਜਾਣਾ ਉਹਨੇ।
ਇਹਨੇ ਜੰਮ ਕੇ ਇਹਦੀਆਂ ਪੇਸੀਆਂ ਲਾ
ਜੰਮ ਰਿਹਾ।
ਅੱਛਾ ਜੀ।
ਆ ਜੰਮਣਾ ਸ਼ੁਰੂ ਹੋ ਗਿਆ।
ਇਹ ਜੀ ਨਾਲ ਦੀ ਨਾਲੇ ਮਾਰਨਾ ਪੈਂਦਾ ਜੀ। ਆਹ ਦੇਖੋ ਜੀ।
ਤਾਜ਼ੇ ਤਾਜ਼ੇ ਜਿਹੇ ਵੱਜਦੇ ਜੀ।
ਅੱਛਾ ਜੀ।
10 ਮਿੰਟ ਲੇਟ ਹੋ ਗਏ ਬਸ ਫਿਰ ਭੁਲਾਇਆ ਜਾਂਦਾ ਇੱਦਾਂ ਹੀ।
ਅੱਛਾ ਜੀ।
ਇਹ ਨਹੀਂ ਬਣਦਾ ਕੁਛ ਵੀ ਦਾ।
ਟੇਸਟ ਨਹੀਂ ਬਣਦਾ ਇਹਦਾ।
ਅੱਛਾ ਜੀ।
ਟੇਸਟ ਇਹਦਾ ਉਰੇ ਬਣ ਰਿਹਾ ਆ ਗਿਆ।
ਅੱਛਾ ਜੀ।
ਖੁਰਪੇ ਨਾਲ।
ਖੁਰਪੇ ਨਾਲ ਬਣ ਰਿਹਾ ਜੀ।
ਹਾਂ ਜੀ।
ਰੰਗ ਵੀ ਤੇ ਚੜ੍ਹਦਾ ਜੀ ਖੁਰਪੇ ਤੇ ਹੀ।
ਅੱਛਾ ਜੀ।
ਸੈੱਟ ਹੋ ਜਾਂਦਾ ਜੀ।
ਦੇਖੋ ਜੀ, ਮੰਨ ਲਓ ਜੇ ਟਿੱਕੀ ਬਣਾਉਣੀ ਇਹਦੀ ਬਣ ਜੂ?
ਇਹਦੀ ਬਣਨੀ ਜੀ ਹੁਣ। ਇਹਦੇ ਵਿੱਚ ਸਮਾਨ ਪਾ ਦਿਓ, ਟਿੱਕੀ ਬਣ ਜਾਣੀ।
ਪਹਿਲਾਂ ਬਣਨੀ ਥੋੜ੍ਹੀ ਜਿਹੀ ਪਹਿਲਾਂ ਬਣਨੀ ਤੀ ਉਹ।
ਅੱਛਾ ਜੀ। ਅੱਛਾ, ਜਿਹੜੀ ਤੂੰ ਸ਼ੱਕਰ ਕਹਿੰਦੇ ਆ ਬਈ ਉਹ ਫਿਰ ਬਾਅਦ ਚ ਉਹ ਰਗੜ ਕੇ ਬਾਅਦ ਚ ਨਾ।
ਇਹਦੀ ਬਣਨੀ ਹੈ। ਹਾਂ, ਜਿੱਦਾਂ ਹੁਣ ਅਸੀਂ ਇੱਦਾਂ ਸੈੱਟ ਕਰਤਾ ਇਹਨੂੰ।
ਹਾਂਜੀ ਹਾਂਜੀ।
ਤੇ ਜੇ ਸ਼ੱਕਰ ਬਣਾਉਣੀ ਹੈ ਇਹਨੂੰ, ਫਿਰ ਸਾਨੂੰ ਥੋੜ੍ਹੀ ਦੇਰ ਇਕੱਠਾ ਕਰਕੇ ਇਹਦੀ ਢੇਰੀ ਲਾਉਣੀ ਪੈਣੀ ਗੱਭੇ। ਫਿਰ ਉਹ ਪਿੱਸੂ ਦੇ ਨਾਲ ਮਲਣੀ ਪੈਂਦੀ ਹੈ ਬਹੁਤ।
ਅੱਛਾ ਜੀ। ਅੱਛਾ ਜੀ।
ਇਹਦੀਆਂ ਪੇਸੀਆਂ ਲੱਗੂਗੀਆਂ ਜੀ।
ਹੁਣ ਪੇਸੀ ਬਣਾਉਂਗੇ ਪਹਿਲਾਂ?
ਦੂਈਆਂ ਛੋਟੀਆਂ ਪੇਸੀਆਂ ਬਣਾਉਣੀਆਂ ਜੀ।
ਅੱਛਾ, ਕਿੰਨੀ ਸਫਾਈ ਨਾਲ ਦੇਖੋ ਜੀ, ਕਿੰਨੀ ਇੱਕ ਡਬਲ ਬੈੱਡ ਦੀ ਚਾਦਰ ਸਾਫ਼ ਸੁਥਰੀ ਵਿਛਾਈ ਹੈ।
ਪਤਾ ਨਹੀਂ ਯਾਰ।
ਇਹ ਦੇਖੋ ਜੀ, ਬਸ ਤਿਆਰ ਆ ਗੁੜ, ਦੇਖੋ ਤੁਹਾਡੇ ਸਾਹਮਣੇ। ਤੇ ਇੱਦਾਂ ਦੇਖੋ ਇਹ ਜੱਜਮੈਂਟ ਜੀ ਨਾਲ ਬਣਾ ਲੈਂਦੇ ਹੈ, ਕਿੰਨੀ ਕੁ ਬਣਾਉਣੀ ਹੈ ਨਾ।
ਹਾਂ ਹਾਂ।
ਬਾਹਰ ਹੀ ਰੱਖ ਦਈਏ। ਆਹ ਦੇਖੋ, ਇਹ ਬਣਾਇਆ ਵਾ ਜੁਗਾੜ, ਇਹਨੂੰ ਇੱਥੇ ਤੇ ਇੰਨੀ ਭਰ ਕੇ ਬਣ ਜਾਂਦੀ ਹੈ ਇਹਦੇ ਨਾਲ।
ਹਾਂਜੀ। ਅੱਛਾ। ਅੱਛਾ ਜੀ, ਆਹ ਦੇਖੋ ਜੀ, ਇਹ ਬਣ ਰਿਹਾ ਜੀ ਗੁੜ। ਆਹ ਦੇਖੋ ਜੀ, ਇਹ ਦੇਖੋ ਜੀ, ਇੱਦਾਂ ਕਰ ਰਹੇ ਜੀ। ਦੇਖੋ ਕਿੰਨੇ ਸਫਾਈ ਨਾਲ ਬਣਾ ਰਹੇ ਨੇ। ਤੇ ਇਹ ਇਹਨਾਂ ਵੀਰਾਂ ਦੀ, ਇਹਨਾਂ ਭਰਾਵਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਪੰਜਾਬੀ ਵੀਰ ਜਿਹੜੇ ਆਪਣੇ ਇੱਥੇ ਹੀ ਰਹਿ ਕੇ ਕੰਮ ਕਰ ਰਹੇ ਨੇ, ਕਿਉਂਕਿ ਆਪਾਂ ਕਿ ਕਿਸੇ ਨੂੰ ਜ਼ਮੀਨਾਂ ਵੇਚਣਾ, ਠੇਕੇ 'ਤੇ ਦੇਣਾ, ਇਹ ਗਲਤ ਹੋ ਰਿਹਾ। ਆਪਣਾ ਜ਼ਮੀਨ ਜਾਇਦਾਦ ਨਾ ਵੇਚੋ, ਖਾਸ ਕਰਕੇ ਗੈਰ ਪੰਜਾਬੀਆਂ ਨੂੰ। ਤੇ ਇਹ ਦੇਖੋ, ਮਿਹਨਤ ਮੁਸ਼ੱਕਤ ਕਰ ਰਹੇ ਨੇ, ਬਹੁਤ ਵਧੀਆ। ਖੁਸ਼ੀ ਹੁੰਦੀ ਜਦੋਂ ਪੰਜਾਬ ਦੇ ਵੀਰ ਇਸ ਤਰ੍ਹਾਂ ਦੀ ਮਿਹਨਤਾਂ ਕਰਨ, ਆਪਣੇ ਘਰ ਦਾ ਗੁਜ਼ਾਰਾ ਚਲਾਉਣ। ਤਿਆਰ ਕਰ ਰਹੇ ਨੇ ਨੌਜਵਾਨ। ਇਹ ਦੇਖੋ, ਇਹ ਵੀਰ, ਇਹ ਦੇਖੋ ਇੱਦਾਂ ਇਹ ਆ। ਕਹਿੰਦੇ ਫਿਰ ਜਿੰਮ ਜਾਣ ਦੀ ਕਿਆ ਲੋੜ ਹੈ ਜਦੋਂ
ਜਿੰਮ ਜਾਣ ਦੀ ਲੋੜ ਨਹੀਂ, ਆਹ ਚੀਜ਼ 'ਤੇ ਜ਼ੋਰ ਪੈਂਦਾ ਪੂਰਾ।
ਅੱਛਾ ਜੀ, ਪੂਰਾ।
ਪੂਰੇ ਵੀ ਸ਼ੇਪ ਬਣਦੀ ਡੋਲ।
ਅੱਛਾ ਜੀ, ਅਸੀਂ ਉੱਥੇ ਜਾ ਕੇ ਵੀ ਇਹੀ ਕਰਦੇ ਫਿਰ।
ਪੋਹ ਮਾਘ 'ਚ ਗਰਮੀ ਆਉਂਦੀ ਹੈ ਤੇ ਪੋਹ ਮਾਘ ਦੇ ਮਹੀਨੇ 'ਚ।
ਅੱਛਾ, ਇੰਨਾ ਜ਼ੋਰ ਲੱਗਦਾ?
ਆਉਂਦੀ ਹੈ ਮੂੰਹ ਪਤੇ ਪੂਰੀ।
ਇਹ ਤੁਸੀਂ ਸ਼ੱਕਰ ਤਿਆਰ ਕਰ ਰਹੇ ਆ?
ਇਹ ਸ਼ੱਕਰ ਤਿਆਰ ਕਰਦੇ ਆ।
ਅੱਛਾ ਜੀ। ਤੁਹਾਨੂੰ ਕਰਕੇ ਦੱਸ ਰਹੇ ਆ।
ਆਹ ਦੇਖੋ ਜੀ, ਠਾ ਠਾ ਦੇਖੋ, ਇੱਦਾਂ ਦੇਖੋ, ਇਹ ਹੈ ਜੀ।
ਦਿਖਾ ਰਹੇ ਆ ਤੁਹਾਨੂੰ।
ਰੰਗ ਚਿੱਟਾ ਕਰਦੀ ਆ ਸ਼ੱਕਰ।
ਅੱਛਾ ਜੀ।
ਆਹ ਚੀਜ਼ ਸ਼ੱਕਰ ਦਾ ਰੰਗ ਚਿੱਟਾ ਕਰਦੀ ਆ।
ਜਿਹੜੇ ਕਹਿੰਦੇ ਆ ਕੁਛ ਹਾਂ ਜੀ।
ਕਹਿੰਦੇ ਆ ਵੀ ਚਿੱਟੀ ਸ਼ੱਕਰ ਹੈ ਨਾ, ਇਹ ਕਰਦੀ ਆ ਚਿੱਟੀ ਸ਼ੱਕਰ।
ਰਗੜ ਕੇ ਜਾਂ ਰਗੜ ਦੇ ਜੋੜ ਨਾਲ ਪੂਰੀ ਹੈ ਨਾ।
ਇਹ ਚੀਜ਼ ਆ ਜਿਹੜੀ, ਇਹ ਗੁੜ ਵਾਲੀ ਆ, ਇਹ ਸ਼ੱਕਰ ਵੈਸੇ ਬਣਦੀ ਨਹੀਂ ਹੈ।
ਅੱਛਾ ਜੀ। ਅੱਛਾ ਜੀ।
ਤੁਹਾਨੂੰ ਦਿਖਾਈ ਅਸੀਂ ਵੀ ਇਦਾਂ ਰਗੜ ਹੁੰਦੀ ਹੈ।
ਇੱਦਾਂ ਰਗੜ ਹੁੰਦੀ ਹੈ।
ਹਾਂ ਜੀ।
ਇਹਨੂੰ ਕਿਆ ਕਹਿੰਦੇ ਆਪਾਂ?
ਇਹਨੂੰ ਤਾਂ ਮਟੱਕਰ ਕਹਿ ਦਿੰਦੇ ਜੀ।
ਮਟੱਕਰ ਕਹਿੰਦੇ। ਅੱਛਾ, ਇਹਨੂੰ ਮਟੱਕਰ।
ਹਾਂ, ਚਾਹ ਪਾਣੀ ਦੁੱਧ।
ਅੱਛਾ ਜੀ। ਨਹੀਂ ਨਹੀਂ, ਮਟੱਕਰ ਉਹ ਨਹੀਂ ਜਿਹੜਾ ਤੁਸੀਂ ਕਰਦੇ ਆ।
ਇਹ ਪਿੱਸੂ ਆ ਜੀ।
ਪਿੱਸੂ ਕਹਿੰਦੇ ਇਹਨੂੰ। ਅੱਛਾ ਜੀ।
ਇਹਨੂੰ ਪਿੱਸੂ ਕਹਿੰਦੇ ਆ ਸ਼ੱਕਰ ਦਾ ਮੰਨ ਲੈਣ।
ਅੱਛਾ ਜੀ।
ਸਪੈਸ਼ਲ ਸ਼ੱਕਰ ਵਾਸਤੇ ਹੀ ਹੈ।
ਅੱਛਾ, ਪਿੱਸੂ ਤੇ
ਪਿੱਸੂ ਹੋ ਗਿਆ, ਇਹ ਹੱਥੀਆਂ ਹੋ ਗਈਆਂ ਪੇਸੀਆਂ ਲਾਉਣੇ ਵਾਲੀਆਂ।
ਅੱਛਾ ਜੀ।
ਇਹ ਖੁਰਪਿਆਂ ਨਾਲ ਚੰਡਣਾ ਪੈਂਦਾ ਜੀ।
ਅੱਛਾ ਜੀ, ਇਹ ਫੱਸੀਆਂ ਹੋ ਗਈਆਂ, ਉਹ ਖੁਰਪੇ ਉਹਨਾਂ ਨੂੰ।
ਹਾਂ ਜੀ, ਇਹ ਹੱਥੀਆਂ ਹੋ ਗਈਆਂ, ਖੁਰਪੇ, ਪਿੱਸੂ ਆ।
ਅੱਛਾ ਜੀ।
ਇਹਦਾ ਕੰਮ ਮੇਨ ਆ ਸ਼ੱਕਰ 'ਚ ਸਭ।
ਅੱਛਾ ਜੀ, ਇਹ ਦੇਖੋ ਜੀ।
ਬਿਨਾਂ ਸ਼ੱਕਰ ਨਹੀਂ ਬਣਦੀ।
ਦੇਖੋ ਜੀ, ਆਹ ਤੁਹਾਨੂੰ ਮੈਂ ਤਾਂ ਹੀ ਇੱਥੇ ਇਹ ਦਿਖਾਈ ਵੀਡੀਓ ਬਾਈ, ਇਹਦੀ ਮੰਡੀ ਮੈਂ ਆਏ ਤੇ ਉੱਧਰ ਨੌਜਵਾਨ ਛੋਟੇ ਵੀਰ ਸਾਡੇ ਤੇ ਕਹਿੰਦੇ, ਮੈਂ ਕਿਹਾ ਉੱਥੇ ਹੀ ਆਊਂਗਾ, ਨਾਲੇ ਲੋਕਾਂ ਨੂੰ ਦਿਖਾਊਂਗਾ ਵੀ ਗੁੜ ਕਿਵੇਂ ਅਸੀਂ ਤਿਆਰ ਕਰਦੇ, ਸ਼ੁੱਧ ਔਰਗੈਨਿਕ, ਵੀ ਬਗੈਰ ਕਿਸੇ ਇਹ ਅੰਗਰੇਜ਼ੀ ਖਾਦ ਤੋਂ। ਤੇ ਇਹ ਕਹਿੰਦੇ ਅਸੀਂ ਆਪਣਾ ਖੁਦ ਦੇਸੀ ਖਾਦ ਦੀ ਵਰਤੋਂ ਕਰਦੇ ਆ ਗੰਨੇ ਦੀ ਪੈਦਾਵਾਰ ਲਈ। ਤੇ ਦੇਖੋ ਸ਼ੱਕਰ ਤਿਆਰ ਕਰ ਰਹੇ ਨੇ, ਵਧੀਆ ਲੱਗਦਾ। ਦੇਖੋ, ਆਹ ਦੇਖੋ, ਇੱਥੇ ਪਤਾ ਲੱਗਦਾ।
ਕਿਆ ਕੋਕਾ
ਬਣਾਉਂਦੇ।
ਅੱਛਾ ਜੀ, ਹਾਂ ਦੇਖਿਆ ਜੀ ਮੈਂ ਤੁਹਾਡੇ ਸਾਥ।
ਕੋਈ ਭਈਆ ਨਹੀਂ ਰੱਖਦੇ।
ਅੱਛਾ ਜੀ, ਖੁਦ ਆਪ ਹੀ ਤਿਆਰ ਕਰਦੇ?
ਹੱਥੀਂ ਕੰਮ ਕਰਦੇ।
ਬਈ ਇਹਦਾ ਕੰਮ ਆ ਜੀ ਗੰਨਾ ਘੜਨਾ, ਲਿਆਉਣਾ ਬਸ।
ਬਸ।
ਝੋ ਕੇ ਨਾ ਚੱਕ ਵੀ ਨਹੀਂ ਬੈਠਦਾ।
ਯਾਨੀ ਸਾਰਾ ਕੁਝ ਦੇਖਭਾਲ ਤੁਸੀਂ ਕਰਦੇ ਸਾਰੇ?
ਸਾਰਾ ਆਪ ਹੱਥੀਂ ਕੰਮ ਕਰਦੇ ਆ।
ਗੜਾਈ ਵਗੈਰਾ ਜੋ ਵੀ ਪਾਣੀ ਪੂਣੀ।
ਉਹ ਵੀ ਕਰਨਾ।
ਅੱਛਾ ਜੀ।
ਪੌਣੇ ਸਾਈ ਦਾ ਕੰਮ ਸਾਡਾ ਜੀ।
ਅੱਛਾ ਜੀ।
ਬਾਬਾ ਜੀ ਦਾ ਕੰਮ ਆ ਗੰਨਾ ਘੜਨਾ।
ਅੱਛਾ।
ਭਰੀਆਂ ਬੰਨ੍ਹਣੀਆਂ।
ਹਾਂ,
2 ਘੰਟੇ ਪੂਰੇ।
ਅੱਛਾ ਜੀ, ਇਹ ਦੇਖੋ ਜੀ, ਇਹ ਸ਼ੱਕਰ ਤਿਆਰ ਕਰੀ ਭਾਜੀ ਨੇ।
ਪਿੱਸੂ ਨਾਲ ਮਲੀ ਜਾਂਦੀ ਹੈ ਪੂਰੀ।
ਅੱਛਾ ਜੀ, ਇਹ ਹੈ ਜੀ।
ਹਾਂ ਜੀ, ਇਹ ਪੂਰੀ ਸ਼ੱਕਰ ਆ, ਇਹਦੇ ਡਲੀ ਕੋਈ ਨਹੀਂ ਆ ਦੇਖੋ।
ਅੱਛਾ ਜੀ, ਡਲੀ ਕੋਈ ਨਹੀਂ।
ਐ ਸਾਫ ਆ ਬਿਲਕੁਲ।
ਅਸੀਂ ਕਹਿ ਦਿੰਦੇ ਵੀ ਜੇ ਚਿੱਟੀ ਸ਼ੱਕਰ ਆ, ਪਰ ਇਹ ਨਹੀਂ ਲੋਕਾਂ ਨੂੰ ਪਤਾ ਬਈ ਅਸੀਂ ਇੰਨੇ ਮਿਹਨਤ ਨਾਲ ਨਾ ਪਿੱਸੂ ਨਾਲ ਰਗੜੀ।
ਮਿਹਨਤ ਨਾਲ ਪਿੱਸੂ ਨਾਲ ਮਲ ਕੇ ਆਪਣੀ ਬੱਤ ਸੰਭਾਲ ਕੇ, ਐਨ ਮੌਕਾ ਸੰਭਾਲ ਕੇ ਪੂਰਾ।
ਅੱਛਾ ਜੀ।
ਉਹਨੂੰ ਜਲਣ ਨਹੀਂ ਦਿੰਦੇ, ਐਨ ਮੌਕਾ ਸੰਭਾਲ ਕੇ ਫੇਰ ਸ਼ੱਕਰ ਦੀ ਬੱਤ ਬਣਾਉਂਦੇ ਆ।
ਅੱਛਾ ਜੀ।
ਫੇਰ ਰੰਗ ਚਿੱਟਾ ਲਿਆਉਂਦੇ ਆ ਇਹਦਾ।
ਅੱਛਾ ਜੀ।
ਕਰਨੇ ਤਾਂ ਲਾਲ ਅਸੀਂ ਕਰ ਦਈਏ, ਕੋਈ ਚੱਕਰ ਨਹੀਂ ਆ।
ਹਾਂਜੀ।
ਪਰ ਉਹ ਚੰਗੀ ਨਹੀਂ ਲੱਗਦੀ ਆਪ ਨੂੰ ਵੀ ਦੇਖਣ ਨੂੰ।
ਅੱਛਾ ਜੀ।
ਐਨ ਚੰਗੀ ਵੀ ਲੱਗਦੀ ਆ, ਸਵਾਦ ਵੀ ਐਨ ਪੂਰਾ ਆਉਂਦਾ ਇਹਦੇ 'ਚ।
ਇਹ ਨਾਲੇ ਪਿਓਰ ਆ।
ਪਿਓਰ, ਐਨ ਪਿਓਰ ਚੀਜ਼ ਹੈ 100%।
ਠੀਕ ਆ ਜੀ।
1% ਵੀ ਉਹ ਕੈਮੀਕਲ ਕੁਛ ਨਹੀਂ ਹੈਗਾ ਇਹਦੇ 'ਚ।
ਨਹੀਂ, ਬਹੁਤ ਵਧੀਆ ਗੱਲ ਆ ਜੀ ਇਹ। ਇੱਕਣਾ ਅੱਜ ਕੱਲ੍ਹ ਬਨਾਵਟੀ ਗੁੜਾਂ ਦਾ ਆਪਣਾ ਦੌਰ ਆ, ਸੜਕਾਂ 'ਤੇ ਬੈਠੇ ਨੇ ਉਧਰ ਵਾਲੇ, ਮੈਂ ਕੁਰਾਲੀ ਸਾਈਡ ਵੀ ਦੇਖਿਆ ਰੋਡਾਂ 'ਤੇ ਬੈਠੇ, ਪ੍ਰਵਾਸੀ ਬੰਦੇ ਬੈਠੇ ਨੇ।
ਚੰਡੀਗੜ੍ਹ ਰੋਡ ਤੇ ਬੈਠੇ ਹਾਂਜੀ।
ਤੇ ਉਹਨਾਂ ਬਾਰੇ ਕਿਆ ਕਹਿਣਾ ਚਾਹੋਗੇ ਜੀ? ਉਹ ਗੁੜ ਕਿਵੇਂ ਦਾ, ਉਹ ਯੂਪੀ ਦਾ ਗੁੜ ਕਹਿੰਦੇ ਉਹਨੂੰ ਕੁਛ ਕਹਿੰਦੇ?
ਨਹੀਂ, ਉਹ ਗੁੜ ਹੈ ਪੰਜਾਬ ਦਾ ਹੀ ਉਹ।
ਅੱਛਾ ਜੀ।
ਉਹਦੇ 'ਚ ਪਾਉਂਦੇ ਆ ਉਹ ਸਲਫਰ ਪਾਉਂਦੇ ਆ ਉਹ।
ਅੱਛਾ ਜੀ।
ਚੀਨੀ ਦੀ ਸਲਫਰ ਆਉਂਦੀ ਆ ਇੱਕ।
ਅੱਛਾ।
ਉਹ ਪਾ ਕੇ ਉਹਦੇ 'ਚ ਉਹ ਇੱਕ ਤਾਂ ਵਜਨ ਵਧਾਉਂਦੀ ਆ।
ਅੱਛਾ ਜੀ।
ਗੁੜ ਜ਼ਿਆਦਾ ਨਿਕਲਦਾ ਉਹਦੇ ਨਾਲ।
ਅੱਛਾ ਜੀ।
ਉਹ ਵਜਨ ਵਧਾਉਣ ਦੇ ਚੱਕਰ 'ਚ ਆਪਣਾ ਪੈਸੇ ਦਾ ਮਤਲਬ ਆ ਉਹਨਾਂ ਨੂੰ।
ਅੱਛਾ ਜੀ।
ਲੋਕਾਂ ਦੀ ਸਿਹਤ ਨਾਲ ਕੋਈ ਉਹ ਨਹੀਂ ਆ ਮਤਲਬ।
ਅੱਛਾ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ ਉਹ।
ਅੱਛਾ ਜੀ।
ਇਸ ਕਰਕੇ ਲੋਕ ਵੈਸੇ ਸਮਝ ਰਹੇ ਆ, ਪੰਜਾਬ ਨੂੰ ਮੁੜ ਰਹੇ ਆ ਪਿੰਡਾਂ ਨੂੰ।
ਅੱਛਾ ਜੀ।
ਵਧੀਆ ਗੱਲ ਆ ਜੇ ਮੁੜੇ।
ਨਹੀਂ, ਇਹ ਤੁਹਾਡਾ ਜੇਕਰ ਤੁਹਾਡੇ ਪਰ ਕੋਈ ਬੰਦਾ ਲਾਵੇ।
ਵੈਸੇ ਤਾਂ ਪੰਜਾਬ ਦੀ ਲੈਬ ਇੱਥੇ ਆਪਣਾ ਖਰੜ ਆ।
ਹਾਂਜੀ ਹਾਂਜੀ।
ਉੱਥੇ ਟੈਸਟ ਹੁੰਦਾ ਏ ਫਰੂਟ ਸਾਰਾ।
ਅੱਛਾ ਜੀ। ਇਹ ਮਤਲਬ ਤੁਹਾਡੇ ਪਰ ਵੀ ਕਹਿ ਸਕਦੇ ਲੋਕ ਕਿਉਂਕਿ ਵੀ ਗੁੜ, ਆਹ ਦੇਖੋ ਜੀ, ਇਹਨਾਂ ਨੇ ਐਦਾਂ ਇਹ ਕਰਤਾ, ਇਹ ਆਹ ਦੇਖੋ, ਐਦਾਂ ਦਾ ਕੰਮ ਕੁਮ ਹੋ ਗਿਆ ਨਾ, ਤਾਂ ਐਦਾਂ ਕਰ ਦਿੰਦੇ।
ਨਹੀਂ ਕੋਈ ਮੂੰਹ ਲਾਉਂਦਾ ਇਹਨੂੰ।
ਅੱਛਾ ਜੀ, ਆਹ ਦੇਖੋ, ਆਹ ਢੰਗ ਦਾ ਹੈ।
ਹਾਂ ਜੀ, ਕੁੱਤੇ ਬਿੱਲੇ ਦੇ ਸਾਰਾ ਸਮਾਨ ਆਪਣੇ ਇਹਦੇ ਉੱਪਰ ਰੱਖ ਦੇਣਾ।
ਅੱਛਾ ਜੀ, ਪਾਸੇ ਧੂਏ ਵਾਸਤੇ ਬਣਾਈ ਚਿਮਣੀ ਜੀ ਨਾ।
ਹਾਂਜੀ।
ਦੇਖੋ ਜੀ, ਕਿੰਨਾ ਵਧੀਆ ਜੁਗਾੜ ਕਰਿਆ ਵਾ।
ਆਹ ਰਸ ਦੀ ਵੇਸਟ ਆ।
ਵੇਸਟ ਆਪਣਾ।
ਹਾਂ, ਜਿਹੜੀ ਮੈਲ ਨਿਕਲਦੀ ਆ।
ਅੱਛਾ, ਮੈਲ ਇਹ
ਜਿਹਨੂੰ ਲੋਕ ਕਹਿੰਦੇ ਵੀ ਕਾਲਾ ਗੁੜ ਨਹੀਂ ਬਣਾਉਂਦੇ ਅਸੀਂ।
ਹਾਂ।
ਇਹਦੇ ਨਾਲ ਕਾਲਾ ਬਣਦਾ ਜੀ, ਇਹ ਵਿੱਚ ਫੜ ਜਵੇ ਤਾਂ ਕਾਲਾ ਬਣ ਜਾਂਦਾ ਗੁੜ।
ਅੱਛਾ ਜੀ, ਇਹ ਖਰਾਬ ਵੀ ਕਰਦਾ ਨਾ?
ਇਹ ਖਰਾਬ ਕਰਦਾ ਜੀ।
ਅੱਛਾ ਜੀ।
ਇਹ ਮੈਲ ਸਾਰੀ, ਗੰਨਾ ਜਿਹੜਾ ਕਾਲਾ ਕੂਲਾ ਹੁੰਦਾ
ਉਹ ਗੰਦ ਇਹਦਾ ਸਾਰਾ ਗੁੜ ਦਾ ਇਹ ਨਿਕਲ ਗਿਆ ਬਾਹਰ।
ਅੱਛਾ ਜੀ।
ਨਿਕਲ ਗਿਆ ਜੀ।
ਅੱਛਾ, ਗੰਦ ਹੋ ਕੇ ਨਿਕਲ ਗਿਆ ਪੂਰਾ ਨਾ।
ਗੰਦ
ਉਹ ਜਿਹੜੇ ਦੂਜੇ ਬਣਾਉਂਦੇ ਆ, ਪਰ ਉਹ ਇਹੀ ਮਤਲਬ ਯੂਜ਼ ਕਰਦੇ।
ਉਹ ਵੀ ਚੱਕਦੇ ਜੀ ਇਹਨੂੰ।
ਅੱਛਾ ਜੀ।
ਹਾਂ ਜੀ, ਚੱਕਦੇ ਸਾਰੇ ਹੀ ਆ ਜਾਣੀ।
ਅੱਛਾ ਜੀ।
ਇਹਦੇ ਸਫਾਈ ਹੋ ਜਾਂਦੀ ਜੀ ਰਾਤ।
ਅੱਛਾ ਜੀ।
ਹਾਂ ਜੀ।
ਤੇ ਹੋਰ ਕਿਆ ਕਹਿਣਾ ਚਾਹੋਗੇ ਜਿਕਣਾ ਮੰਨ ਲਓ ਹੁਣ ਅੱਜ ਕੱਲ੍ਹ ਰੋਡ ਤੇ ਬੈਠੇ ਆ ਜੀ ਕਈ ਬੰਦੇ।
ਹਾਂਜੀ।
ਪ੍ਰਵਾਸੀ, ਉਹ ਗੁੜ ਵੇਚਦੇ ਆ ਜੀ, ਉਹ ਕਹਿੰਦੇ ਜੀ ਮੈਂ ਵੀ ਲੈ ਕੇ ਲੈ ਕੇ ਆਇਆ।
ਆਪਣਾ ਆਪਣਾ ਕੰਮ ਚਲਾਇਆ ਬਈ ਸਭ ਨੇ।
ਹਾਂਜੀ, ਉਹ ਮੈਂ ਵੀ ਲੈ ਕੇ ਆਇਆ ਕਈ ਵਾਰ। ਕਿਆ ਕਹਿਣਾ ਚਾਹੋਗੇ ਜੀ ਉਹਨਾਂ ਬਾਰੇ ਵੀ ਕਿਆ ਵੀ ਉਹ ਗੁੜ ਕਿਵੇਂ ਸ਼ੁੱਧ ਆ, ਕਿਆ ਜੀ ਕਿਹੜਾ?
ਜੋ ਹੁਣ ਉਹ ਬਣਾਉਂਦੇ ਜੀ ਉਹਨਾਂ ਵਾਸਤੇ ਸੁੱਧੇ ਸੁੱਧਾ ਜੀ।
ਅੱਛਾ ਜੀ।
ਹੁਣ ਉਹ ਕਰਦੇ ਆ ਜੀ, ਉਹਨਾਂ ਨੂੰ ਪਤਾ ਹੈ। ਆਪਣਾ ਕਿਹੜਾ ਅੱਖੀਂ ਦੇਖੀ ਕੋਈ ਗੱਲ।
ਅੱਛਾ ਜੀ।
ਕਹੀ ਜਾਂਦੇ ਜੀ ਵੀ ਚੀਨੀ ਪਾਉਂਦੇ ਆ, ਬਾਕੀ ਇਹ ਕੋਈ ਪਤਾ ਨਹੀਂ ਹੈ।
ਅੱਛਾ ਜੀ, ਹੈ ਤਾਂ ਮਿਲਾਵਟ ਹੁੰਦੀ ਨਾ ਉਹ।
ਹੁੰਦੀ ਹੈ ਜੀ, ਹਰੇਕ ਕਹਿੰਦਾ ਵੀ
ਕਿਉਂ ਭਾਜੀ, ਉਹ ਮਿਲਾਵਟ ਤਾਂ
ਬਈਆਂ ਵਾਲੇ ਚ ਤਾਂ ਭਈਏ ਤਾਂ ਕਰਦੇ ਓ ਕਰਦੇ, ਯੂਪੀ ਵਾਲੇ ਭਈਏ ਤਾਂ ਕਰਦੇ ਓ ਕਰਦੇ ਆ।
ਅਰੇ ਮਿਲਾਵਟ ਹੈ ਨਾ।
ਹਾਂਜੀ, ਹਾਂਜੀ।
ਉਹ ਆਪਣਾ ਨੁਕਸਾਨ ਆ ਉਹਦੇ 'ਚ।
ਟੇਸਟ ਪਤਾ ਦੱਸ ਟੇਸਟ ਜਿਹੜਾ ਦੇਸੀ ਗੁੜ ਦਾ ਟੇਸਟ ਹੈ ਨਾ, ਉਹ ਅਲੱਗੇ ਆ ਟੇਸਟ ਇੱਕ।
ਨੁਕਸਾਨ ਤਾਂ ਹੈਗਾ ਜੀ, ਨੁਕਸਾਨ ਤਾਂ ਫਿਰ ਹੈ।
ਅੱਛਾ ਜੀ।
ਜਿਹੜਾ ਚੀਨੀ ਵਾਲਾ ਉਹਦਾ ਅਲੱਗੇ ਟੇਸਟ ਪਤਾ ਲੱਗ ਜਾਂਦਾ ਜੀ ਸਾਰਿਆਂ ਨੂੰ।
ਅੱਛਾ ਜੀ।
ਜਿਹੜਾ ਪੱਕਾ ਪਰਖੀ ਬੰਦਾ ਹੈ ਨਾ, ਉਹਦਾ ਟੇਸਟ ਦੇਖ ਕੇ ਦੱਸ ਦਿੰਦਾ ਹੈ।
ਪਛਾਣ ਲੈਂਦਾ ਜੀ।
ਆਪੇ ਪਛਾਣ ਕੇ ਖਾ ਲੈਂਦੇ ਆ।
ਅੱਛਾ ਜੀ, ਪਛਾਣ ਲੈਂਦਾ ਬੰਦਾ
ਆਪੇ ਪਛਾਣ ਲੈਂਦਾ ਜੀ ਉਹ।
ਸਾਡੇ ਗੁੜ ਨੂੰ ਆਪੇ ਪਛਾਣੀ ਜਾਂਦੇ ਜੀ।
ਅੱਛਾ ਜੀ।
ਇੱਕ ਵਾਰੀ ਲੈ ਕੇ ਗਏ ਵੇ ਮੰਡੀ, ਹਰੇਕ ਵਾਰੀ ਅਗਲਾ ਪਛਾਣਦਾ ਵੀ ਉਹੀ ਗੁੜ।
ਅੱਛਾ ਜੀ।
ਹੁਣ ਰਾਤ ਪਤਾ ਬੁੜੀ ਖਾ ਕੇ ਗਈ ਜੀ ਉਹ।
ਅੱਛਾ ਜੀ।
ਸਾਡੇ ਘਰਾਂ ਪਿਆ ਇਹਦੇ ਨਾਲ ਦਾ ਗੁੜ, ਕਹਿੰਦੀ ਇਹੀ ਸਾਡੇ ਨਿਆਣੇ ਉੱਥੇ ਦੇ ਲਿਆਉਂਦੇ ਘੁਲਾੜੀ।
ਅੱਛਾ ਜੀ।
ਹੋਰੀ ਤੇ ਲਿਜਾਂਦੇ, ਲਾਲੀ ਨਾਲੇ ਆਉਂਦੇ ਜੀ ਉਹ।
ਅੱਛਾ, ਤੁਸੀਂ ਕੋਈ ਖਾਦ ਦਾ ਬੜੀ ਅੰਗਰੇਜ਼ੀ ਖਾਦ ਉਹਦੀ ਵਰਤੋਂ ਨਹੀਂ ਕਰਦੇ?
ਨਹੀਂ।
ਸਿਰਫ ਔਰਗੈਨਿਕ।
ਸਾਫ ਹੈ ਨਾ।
ਅੱਛਾ, ਔਰਗੈਨਿਕ ਆਪਣਾ।
ਦਾ ਗੋਹਾ ਹੀ ਪਾਉਂਦੇ, ਦੇਸੀ ਰੇਹ ਪਾਉਂਦੇ ਆ, ਡੰਗਰ ਰੱਖੇ ਵੇ ਆ।
ਇੱਕ ਵਾਰੀ।
ਅੱਛਾ ਜੀ।
ਲੋੜ ਨਹੀਂ ਪੈਂਦੀ ਜੀ।
ਅੱਛਾ ਜੀ। ਤੇ ਹੋਰ ਕਿਆ ਕਹਿਣਾ?
ਬਣਦਾ ਯੂਰੀਆ ਵਾਲੇ ਗੰਨੇ ਦਾ ਗੁੜ ਨਹੀਂ ਬਣਦਾ ਸਾਫ।
ਅੱਛਾ ਜੀ।
ਫੁੱਲ ਦਾ ਗੁੜ, ਉਹਦਾ ਉਹ ਗੱਲੇ ਨਹੀਂ ਬਣਦੀ ਗੁੜ ਦੀ।
ਅੱਛਾ ਜੀ, ਗੁੜ।
ਇਹ ਹੋਊਗਾ ਜੀ।
ਅੱਛਾ ਜੀ।
ਇਹ ਗੱਲ ਆ।
ਅੱਛਾ, ਇਹ ਗੱਲ ਆ।
ਮਿੱਲ ਵਾਸਤੇ ਪੈਂਦਾ ਜੀ ਯੂਰੀਆ।
ਅੱਛਾ ਜੀ।
ਮਿੱਲ ਵਾਲੇ ਗੰਨੇ ਯੂਰੀਆ ਪੈਂਦਾ ਜੀ ਉਹਨਾਂ ਨੂੰ, ਵਜਨ ਦਾ ਚੱਕਰ ਹੁੰਦਾ ਜੀ।
ਅੱਛਾ ਜੀ। ਅੱਛਾ ਜੀ।
ਸਾਨੂੰ ਕਿਹੜਾ ਮਤਲਬ ਆ ਵੀ ਵਧ ਗਿਆ ਤਾਂ ਵੀ ਠੀਕ ਆ, ਨਾ
ਇਹ ਤੁਸੀਂ ਆਪਣਾ ਇਹ ਕੰਮ ਮੁੜ ਕੇ ਕਹਿੰਦੇ, ਇਹ ਭਾਈ ਸਾਹਿਬ ਕਹਿੰਦੇ 3 ਸਾਲ ਤੋਂ ਸ਼ੁਰੂ ਕਰਿਆ।
ਹਾਂਜੀ।
ਪਹਿਲਾਂ ਬੰਦ ਕਰਤਾ ਤਾਂ ਪਹਿਲਾਂ ਚੱਲ ਆਉਂਦੇ ਤੁਸੀਂ ਇਹ?
ਪਹਿਲਾਂ ਬੰਦ ਕਰਿਆ ਉਹ ਤੇ ਬਿਲਕੁਲ ਹੀ।
ਅੱਛਾ ਜੀ।
3 ਸਾਲ ਤੋਂ ਮੈਨੂੰ ਤਾਂ ਹੁਣੇ ਪਤਾ ਲੱਗਿਆ 3 ਸਾਲ ਤੋਂ ਗੁੜ ਕਿਵੇਂ ਨਿਕਲਦਾ ਜੀ।
ਅੱਛਾ ਜੀ।
ਸਾਨੂੰ ਵੀ ਨਹੀਂ ਤਾਂ ਪਤਾ ਜੀ।
ਅੱਛਾ।
ਪਹਿਲਾਂ
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੈ।
ਅੱਛਾ ਜੀ।
ਸਾਨੂੰ ਤਾਂ ਹੁਣੇ 3 ਸਾਲ ਤੋਂ ਪਤਾ ਲੱਗਿਆ ਵੀ ਗੁੜ ਇਦਾਂ ਬਣਦਾ।
ਐਦਾਂ ਬਣਦਾ। ਅੱਛਾ ਜੀ।
ਪਹਿਲਾਂ ਕਿਸੇ ਲੋਕਾਂ ਦੇ ਇਦਾਂ ਬਣਦਾ ਜੀ।
ਯਾਨੀ ਤੁਹਾਡੇ ਅੱਛਾ, ਪੂਰਵਜ ਜਿਹੜੇ ਆਪਣੇ ਉਹ ਦਾਦੇ ਪੜਦਾਦੇ ਉਹ ਕੰਮ ਕਰਦੇ ਤੇ ਨਾ?
ਹਾਂਜੀ, ਉਹ ਪਹਿਲਾਂ ਸਾਡੇ ਜੰਮਣ ਦੇ।
ਤੇ ਯਾਨੀ ਜਦ ਹੁਣ ਡਿਮਾਂਡ ਵੱਧ ਗਈ ਗੁੜ ਦੀ, ਫਿਰ ਤੁਸੀਂ ਮੁੜ ਤੋਂ ਇਹ ਕਾਰੋਬਾਰ ਸ਼ੁਰੂ ਕਰਿਆ ਨਾ?
ਹਾਂਜੀ।
ਤੇ ਕਿਉਂਕਿ ਚੀਨੀ ਨਾਲ ਵੀ ਤੁਹਾਨੂੰ ਪਤਾ ਹੀ ਖਤਰਨਾਕ ਬਿਮਾਰੀਆਂ ਪੈਦਾ ਹੋ ਰਹੀਆਂ, ਕੈਮੀਕਲ ਹੈ ਨਾ।
ਬਹੁਤ ਬਿਮਾਰੀਆਂ ਆ ਰਹੀਆਂ ਚੀਨੀ ਨਾਲ ਤਾਂ।
ਅੱਛਾ ਜੀ।
ਡਾਕਟਰ ਬੰਦ ਕਰ ਰਹੇ ਚੀਨੀਆਂ।
ਹੁਣ ਤੁਹਾਡਾ ਕਿੰਨਾ ਕੁ ਗੁੜ ਤੁਸੀਂ ਰੋਜ਼ਾਨਾ ਕੱਢ ਦਿੰਦੇ ਆ?
ਅਸੀਂ ਇੱਕ ਦਿਹਾੜੀ ਦੇ 7 ਪੱਤਾਂ ਲਾਉਂਦੇ।
ਸੱਤ ਪੱਤਾਂ, 25-26 ਕਿਲੋ ਗੁੜ ਕੱਢ ਦਿੰਦੇ ਨਾ?
ਹਾਂ, ਇੱਕ 30 ਕਿਲੋ ਇੱਕ ਪੱਤ ਦਾ ਆ ਜਾਂਦਾ ਜੀ, ਉਹੀ 1.5 ਕੁਇੰਟਲ ਦੇ ਗੇੜ 'ਚ ਅਸੀਂ ਇੱਕ ਦਿਹਾੜੀ ਦਾ ਕੱਢ ਦਿੰਦੇ।
ਕੱਢ ਦਿੰਦੇ। ਅੱਛਾ ਜੀ।
ਸਵੇਰ ਤੋਂ ਸ਼ਾਮ।
ਬਾਕੀ ਤੁਸੀਂ ਇਹ ਮੰਡੀਆਂ 'ਚ ਕਿੱਥੇ ਲਾਉਂਦੇ ਆ ਗੁੜ ਕਹਿੰਦੇ?
ਮੰਡੀ ਸੋਮਵਾਰ ਨੂੰ ਔਰ ਵੀਰਵਾਰ ਨੂੰ ਘਨੌਲੀ ਲਾਉਂਦੇ ਜੀ, ਸ਼ਨੀਵਾਰ ਨੂੰ ਔਰ ਬੁੱਧਵਾਰ ਨੂੰ ਥਰਮਲ ਦੀ ਲਾਉਂਦੇ ਜੀ।
ਅੱਛਾ ਜੀ।
ਹਾਂਜੀ।
ਇੱਧਰ ਢੇਰੋਵਾਲ ਵੀ ਲਾਉਂਦੇ ਆ?
ਢੇਰੋਵਾਲ ਹੀ ਲਾਉਂਦੇ।
ਅੱਛਾ, ਦੋ ਜਗ੍ਹਾ ਬੜੀ।
ਦੋ ਜਗ੍ਹਾ ਲੱਗਦੀਆਂ ਹਫ਼ਤੇ 'ਚ, 2 ਦਿਨ ਉੱਧਰ, 2 ਦਿਨ ਉੱਧਰ।
ਅੱਛਾ ਜੀ, ਚੱਲੀ ਜਾਂਦਾ ਕੰਮ ਸੋਹਣਾ, ਵਿਕੀ ਜਾਂਦਾ?
ਵਿਕੀ ਜਾਂਦਾ ਜੀ ਵਧੀਆ ਆਰਾਮ ਨਾਲ।
ਇੱਥੋਂ ਵੀ ਉਹਦੇ ਘਰ ਤੋਂ ਵੀ ਲੈ ਕੇ ਜਾਂਦੇ ਕੋਈ?
ਘਰ ਤੋਂ ਬੁਕਿੰਗ ਹੋਈ ਵੀ ਆ ਜਿਹੜੀ ਹੁਣ 10 ਫਰਵਰੀ ਤੋਂ ਬਾਅਦ ਸ਼ੁਰੂ ਕਰਨੀ ਆ ਜਿਹੜੀ ਬੁਕਿੰਗ ਹੋਈ ਵੀ ਆ।
ਅੱਛਾ ਜੀ।
ਉਹ ਲੰਬਾ ਇੱਕ ਸਾਲ ਗੁੜ ਚੱਲਣਾ ਜਿਹੜਾ।
ਅੱਛਾ ਜੀ।
ਉਹ ਸਾਰਾ 10 ਫਰਵਰੀ ਤੋਂ ਬਾਅਦ ਦੇਣਾ ਉਹ।
ਇਹ ਨਾ ਆਫ ਸੀਜ਼ਨ ਕਦੋਂ ਹੋਊਗਾ ਜੀ? ਮਤਲਬ ਗੁੜ ਵੀ ਆਹ ਤਰੀਕ ਨੂੰ ਬੰਦ ਹੋ ਗਿਆ।
ਇਹ ਆਪਣਾ ਮਾਰਚ ਦੇ ਗੇੜ 'ਚ ਜਾ ਕੇ ਕਰਦੇ।
ਬਸੰਤ ਪੰਚਮੀ ਤੋਂ ਬਾਅਦ? ਅੱਛਾ, ਮਾਰਚ 'ਚ।
ਗੰਨੇ ਦੇ ਹਿਸਾਬ ਨਾਲ ਨਾ ਜਿੰਨਾ ਗੰਨਾ ਹੁੰਦਾ ਉਹੀ ਮਾਰਚ ਦੇ ਗੇੜ 'ਚ ਜਾ ਕੇ ਖਤਮ ਕਰ ਦਿੰਦੇ।
ਖਤਮ ਕਰ ਦਿੰਦੇ ਆ। ਫਿਰ ਉਹ ਤੋਂ ਬਾਅਦ ਤੁਸੀਂ ਆਪਣੀ ਦੂਜੀ ਖੇਤੀਬਾੜੀ?
ਆਪਣੀ ਜਾਨੂੰ ਕਣਕ ਆ ਜਾਂਦੀ ਆ।
ਅੱਛਾ ਜੀ।
ਦੇ ਬਾਅਦ ਫਿਰ ਜੀਰੀ ਆ ਜਾਂਦੀ ਆ।
ਫਿਰ ਜਿਹਨਾਂ ਵਾਲਾ ਸਟਾਕ ਰੱਖਣਾ ਉਹ ਆਪਣਾ ਤੁਹਾਡੇ ਗੁੜ ਬੁਕਿੰਗ ਕਰਾ।
ਫਰਵਰੀ ਤੋਂ ਬਾਅਦ ਸਾਰੇ ਜਿੰਨੀਆਂ ਵੀ ਸਾਈਆਂ ਆਈਆਂ ਆਪਣੇ ਕੋਲ 2-2 ਕੁਇੰਟਲ ਦੀਆਂ, ਲੰਬਾ ਇੱਕ ਸਾਲ ਚੱਲਣਾ ਜਿਹੜਾ ਗੁੜ, ਕੁਇੰਟਲ ਕੁਇੰਟਲ ਰੱਖਣਾ ਜਿਨ੍ਹਾਂ ਨੇ।
ਅੱਛਾ ਜੀ।
ਉਹ ਸਾਰਾ 10 ਫਰਵਰੀ ਤੋਂ ਬਾਅਦ ਦੇਣਾ ਜੀ ਅਸੀਂ ਉਹਨਾਂ ਨੂੰ।
ਅੱਛਾ ਜੀ।
ਹਾਂ, 10 ਫਰਵਰੀ।
ਤੁਹਾਡੇ ਕੋਲ ਬੁਕਿੰਗ ਆ ਗਈ ਆ?
ਬੁਕਿੰਗ ਆਈ ਵੀ ਆ ਜੀ।
ਅੱਛਾ, ਜਿਹਨਾਂ ਹੁਣ ਨਵੀਂ ਬੁਕਿੰਗ ਕਰਾਉਣੀ ਉਹ ਕਿਵੇਂ ਆ?
ਉਹ ਆ ਕੇ ਉਰੇ ਵਿਜ਼ਿਟ ਕਰ ਸਕਦਾ ਹੈ ਆਪਣੇ ਵੀ ਆ ਸਕਦਾ ਹੈ, ਨਹੀਂ ਨੰਬਰ ਲਿਖ ਲਓ 78142 24775 ਜੀ।
ਨੰਬਰ ਹਾਂਜੀ।
ਫੋਨ ਕਰਕੇ ਗੱਲ ਕਰ ਸਕਦੇ ਆ।
ਇਹ ਪਿੰਡ ਆਪਣਾ ਮਕੌੜੀ?
ਮਕੌੜੀ ਕਲਾਂ ਪਿੰਡ ਹੈ ਜੀ, ਘਨੌਲੀ ਦੇ ਕੋਲ SYL ਨਹਿਰ ਦੇ ਉੱਪਰ।
ਅੱਛਾ ਜੀ।
ਸਿੰਘ ਸ਼ਹੀਦ ਗੁਰਦੁਆਰਾ ਨੇੜੇ ਪੈਂਦਾ ਜੀ ਲੋਕੇਸ਼ਨ।
ਅੱਛਾ ਜੀ। ਤੇ ਹੋਰਨਾਂ ਨੌਜਵਾਨਾਂ ਨੂੰ ਕਿਆ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਮੈਂ ਦੇਖਦਾ ਹਾਂ ਕਿ ਬਹੁਤ ਵਧੀਆ ਲੱਗਦਾ ਤੁਸੀਂ ਘਰ ਅੰਦਰ ਘੁਲਾੜੀ ਲਾਈ ਵੀ ਆ, ਤੇ ਨੌਜਵਾਨ ਆਪਾਂ ਬਾਹਰ ਨੂੰ ਭੱਜੀ ਜਾਂਦੇ ਜਾਂ ਵਿਦੇਸ਼ਾਂ ਨੂੰ ਵੱਲ ਜ਼ਿਆਦਾ ਕੂਚ ਕਰਦੇ, ਕਿਉਂਕਿ ਹੁਣ ਵਿਦੇਸ਼ਾਂ ਦਾ ਵੀ ਮਾੜਾ ਹਾਲ ਹੋ ਗਿਆ। ਉਹ ਜਿਹੜੇ ਪੁਰਾਣੇ ਨੌਜਵਾਨ ਗਏ ਉਹ ਤਾਂ ਠੀਕ ਆ, ਜਿਹੜੇ ਹੁਣ ਨਵੇਂ ਜਾ ਰਹੇ ਉਹਨਾਂ ਲਈ ਰਾਹ ਸੁਖਾਲਾ ਨਹੀਂ ਰਿਹਾ ਹੈਗਾ। ਕਿਆ ਦੇਖਦੇ ਇਸ ਚੀਜ਼ ਨੂੰ?
ਇਹੀ ਵੀ ਆਪਣਾ ਉਰੇ ਬੈਠ ਕੇ ਕੰਮ ਕਰੋ, ਵਧੀਆ ਕੰਮ ਚੱਲੀ ਜਾਂਦਾ ਏ। ਉਹ ਤਾਂ ਬਸ ਬੰਦੇ ਦੀ ਹਵਸ ਵੱਧ ਜਾਂਦੀ ਪੈਸੇ ਦੀ, ਉਸ ਚੱਕਰ 'ਚ ਬਾਹਰ ਨੂੰ ਜਾਈ ਜਾਂਦੇ ਆ।
ਤੁਹਾਡਾ ਨਹੀਂ ਮਨ ਮੈਂ ਕਦੀ ਪਲਾਨ ਆ ਵੀ ਮੈਂ ਵੀ ਬਾਹਰ ਜਾਵਾਂ?
ਨਹੀਂ, ਆਪਣਾ ਨਹੀਂ, ਆਪਣਾ ਘਰਾਂ ਜੀ ਜਦ ਦਿਲ ਕਰਦਾ ਆਪਣਾ ਕੰਮ ਕਰ ਲਈਦਾ ਉੱਠ ਕੇ, ਨਹੀਂ ਆਪਣਾ ਪਏ ਆ ਮੌਜਾਂ ਰਾਜਿਆਂ ਵਾਂਗੂ। ਆਪਣਾ ਰਾਜ ਆ ਪੰਜਾਬ 'ਚ।
ਪੰਜਾਬ ਦੇ ਰਾਜੇ, ਉੱਥੇ ਵੀ ਤਾਂ ਕੰਮ ਕਰਨਾ ਮਨ।
ਉੱਥੇ ਜਾ ਕੇ ਦਿਹਾੜੀ ਕਰਨੀ ਆ, ਉੱਥੇ ਗੋਰਿਆਂ ਦਾ ਰੋਹਬ ਝੱਲਣਾ ਅਗਲੇ ਦਾ। ਅਗਲੇ ਨਾ ਕੰਮ ਤੇ ਜਾਓ ਫਿਰ ਭੁੱਖੇ ਮਰਨੇ ਵਾਲਾ ਕੰਮ ਆ ਉੱਥੇ। ਉਰੇ ਆਏ ਆ ਵੀ ਰੋਟੀ ਤਾਂ ਮਿਲਦੀ ਆਪਾਂ ਨੂੰ।
ਕਿੰਨਾ ਪੜ੍ਹੇ ਲਿਖੇ ਤੁਸੀਂ?
ਪਲੱਸ 2 ਕਰੀ ਵੀ।
ਪਲੱਸ 2 ਕਰੀ, ਘਨੌਲੀ ਸਕੂਲ ਤੋਂ ਕਰੀ ਹੈ?
ਘਨੌਲੀ ਸਕੂਲ ਤੋਂ ਜੀ।
ਅੱਛਾ, ਅੱਛਾ ਜੀ, ਚਲੋ ਇਹ
ਆਪਣਾ ਡੰਗਰਾਂ ਦਾ ਕੰਮ ਨਾਲ ਦੀਆਂ, ਦੁੱਧ ਪੈਂਦਾ ਸਵੇਰ ਸ਼ਾਮ।
ਅੱਛਾ ਜੀ, ਕਿੰਨੇ ਡੰਗਰ ਰੱਖੇ ਆਪਾਂ?
10-12 ਡੰਗਰ ਰੱਖੇ ਵੇ ਜੀ।
ਅੱਛਾ ਜੀ, ਇੱਥੇ ਡੇਅਰੀ ਤੇ ਪਾ ਦਿੰਦੇ?
ਦੁੱਧ ਪਾ ਦਈਦਾ ਡੇਅਰੀ 'ਚ।
ਡੇਅਰੀ 'ਚ ਪਾਉਂਦੇ ਆ।
ਹਾਂਜੀ।
ਤੇ ਆਪਣਾ ਕੰਮ ਇੱਥੇ ਕਰੋ ਨਾ।
ਆਪਣਾ ਕੰਮ ਕਰੋ ਜੀ ਮਿਹਨਤੀ ਨਾਲ, ਗੰਨੇ ਦੇ ਨਾਲ ਨਾਲ ਡੰਗਰਾਂ ਦਾ ਸਰੀ ਜਾਂਦਾ ਜੀ ਆਪਦਾ।
ਅੱਛਾ ਜੀ, ਇਹੀ ਸੁਨੇਹਾ ਤੁਹਾਡਾ ਨਾ।
ਵੱਧ ਤੋਂ ਵੱਧ।
ਬਾਕੀ ਵੀ ਭਾਈ ਇਹ ਇੱਥੇ ਪਹੁੰਚੇ ਮਕੌੜੀ ਤੇ ਇਹਨਾਂ ਦੀ ਵੀਰਾਂ ਦੀ ਬਾਪ ਪੁੱਤ ਇਹ ਸਾਰਾ ਤਿਆਰ ਕਰਦੇ ਨੇ ਮਟੀਰੀਅਲ। ਦੇਖੋ, ਇਹ ਸਾਰਾ ਦੱਸਿਆ ਇਹਨਾਂ ਨੇ। ਇੱਕ ਵਾਰ ਦੱਸੋਗੇ ਜੀ ਵੀ ਇਹਨੂੰ ਕਿਆ ਕਹਿੰਦੇ ਆ, ਇਹਨੂੰ ਕਿਆ ਕਹਿੰਦੇ, ਕਿਹਾ ਜਾਂਦਾ, ਦੱਸੋ ਇਹ।
ਇਹ ਕੜਾਹਾ ਹੋ ਗਿਆ ਜੀ।
ਕੜਾਹਾ ਹੋ ਗਿਆ ਇੱਕ ਤਰ੍ਹਾਂ ਹੈ।
ਠੀਕ ਹੈ ਜੀ, ਇਹਦੇ ਵਿੱਚ ਆਪਣੇ ਰਸ ਪਾ ਕੇ ਪਕਾਉਣਾ ਏ। ਠੀਕ ਆ, ਉਹਦੇ ਬਾਅਦ ਉਹ ਚੱਕ ਹੋ ਗਿਆ ਜਿਹੜਾ ਇੱਥੇ ਰੱਖਦੇ ਆਪਾਂ।
ਅੱਛਾ, ਜਿਹਦੇ ਵਿੱਚ ਗੁੜ ਪਾਉਂਦੇ।
ਦਲਣਾ ਏ।
ਅੱਛਾ, ਤੁਸੀਂ ਉਹ ਡੰਡਿਆਂ ਪਰ ਕਾਹਤੇ ਰੱਖਿਆ ਵਾ, ਉਹ ਵੀ ਦੱਸ ਦਿਓ।
ਇਹ ਕੁੱਤੇ ਬਿੱਲੇ ਇਹਨੂੰ ਮੂੰਹ ਨਾ ਲਾਵੇ ਕੁਛ ਵੀ।
ਅੱਛਾ ਜੀ।
ਜੂਠਾ ਨਾ ਕਰੇ, ਸੁੱਚਣ ਵਾਸਤੇ।
ਅੱਛਾ ਜੀ।
ਰੱਖਤਾ ਟੰਗ ਕੇ।
ਆਹ ਰੱਖਤਾ ਜੀ। ਅੱਛਾ ਜੀ, ਤੇ ਆਹ ਤੁਸੀਂ ਜੁਗਾੜ ਦੇਖਿਆ, ਵਧੀਆ ਲੱਗਿਆ ਜੀ ਮੈਨੂੰ, ਕਿਉਂਕਿ ਜਿੱਥੇ ਇਹ ਦੱਸਿਓ ਜੀ।
ਆਪੇ ਬਣਾਇਆ ਵੀ ਇਹ।
ਅੱਛਾ, ਵੀ ਇੱਕ ਬੰਦਾ ਵੀ, ਦੋ ਬੰਦੇ ਵੀ ਅਸੀਂ ਮਿਲ ਕੇ ਕੰਮ ਕਰ ਸਕਦੇ ਨਾ?
ਦੋ ਬੰਦੇ ਆਰਾਮ ਨਾਲ ਕਰਦੇ ਜੀ ਕੰਮ।
ਜੇ ਨਾ ਹੋਵੇ, ਚਾਰ ਪੰਜ ਬੰਦੇ ਚਾਹੀਦੇ ਨਾ ਆਪਾਂ ਨੂੰ।
ਨਹੀਂ, ਪੰਜ ਬੰਦੇ ਆਰਾਮ ਨਾਲ ਚਾਹੀਦੇ ਆਪਾਂ ਨੂੰ, ਦੋ ਤਾਂ ਕੜਾਹਾ ਚੱਕਣ ਨੂੰ ਚਾਹੀਦੇ ਆ।
ਅੱਛਾ ਜੀ।
ਫਿਰ ਫੜਨਾ ਬਹੁਤ ਔਖਾ ਚੱਕ ਕੇ ਕੜਾਹਾ ਜੀ।
ਅੱਛਾ ਜੀ।
ਗੁੜ ਕੱਢਣਾ ਆਪਣਾ ਗਿਰਨੇ ਦਾ ਵੀ ਖਤਰਾ।
ਇਹ ਤੁਸੀਂ ਜਿਹੜਾ ਮੈਨੂਫੈਕਚਰ ਕਿਹਦੇ ਕਰਾਇਆ ਇਹ?
ਇਹ ਇੱਕ ਮਿਸਤਰੀ ਮੁੰਡਾ ਆਪਣਾ ਉਰੀ ਸੀਗਾ, ਉਹਨੂੰ ਦੱਸ ਦੱਸ ਕੇ ਸਾਰਾ।
ਅੱਛਾ ਜੀ।
ਅਸੀਂ ਉਹਨੂੰ ਤਾਂ ਇਦਾਂ ਹੀ, ਪਹਿਲਾਂ ਅਸੀਂ ਟੈਂਪਰੇਰੀ ਬਣਾਇਆ ਤਾ।
ਅੱਛਾ ਜੀ।
ਉਹਦੇ ਬਾਅਦ ਪੱਕਾ ਕਰਤਾ ਇਹ।
ਅੱਛਾ ਜੀ, ਸਕਸੈਸ ਹੈ ਜੀ ਇਹ?
ਹਾਂਜੀ, ਪੂਰਾ ਐਨ 3 ਸਾਲ ਹੋ ਗਏ ਇਹਨੂੰ ਲੱਗੇ ਨੂੰ, ਕੋਈ ਦਿੱਕਤ ਨਹੀਂ, ਕੋਈ ਉਹ ਨਹੀਂ ਆ।
ਤੇ ਅੱਛਾ ਜੀ।
ਪੂਰਾ ਨਜ਼ਾਰਾ ਇਹਦਾ ਜੀ, ਬੈਰਿੰਗ ਲੱਗੇ ਵੇ ਆ।
ਅੱਛਾ ਜੀ।
ਕੋਈ ਜ਼ੋਰ ਨਹੀਂ ਲੱਗਦਾ।
ਠੀਕ ਹੈ ਜੀ।
ਬਾਕੀ ਰਸ ਆਪਣਾ ਅੰਦਰ ਤੇ ਆਉਂਦਾ ਏ।